ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਅੱਜ ਬਹੁਤ ਚਿਰਾਂ ਬਾਅਦ ਥੋੜ੍ਹੀ ਦੌੜ ਲਗਾਈ, ਸਾਹ ਬੜਾ ਜ਼ਿਆਦਾ ਚੜ੍ਹ ਗਿਆ। ਇੱਕ ਮੈਨੂੰ ਲੱਗਦਾ ਹੈਗਾ ਵੀ ਦੁੱਧ ਪੀਤਾ ਸੀ, ਉਹਦੇ ਨਾਲ ਵੀ ਹੋ ਗਿਆ। ਹੋ ਹੋ ਮਤਲਬ ਅੱਧਾ ਕਿਲੋਮੀਟਰ ਮਸਾਂ ਭੱਜਿਆ ਮੈਂ। ਕਾਫੀ Time ਹੋ ਗਿਆ ਕਦੇ ਦੌੜ ਹੀ ਨਹੀਂ ਲਗਾਈ। ਅਤੇ ਮੈਂ ਆਇਆ ਸੀ ਹੁਣ zym, zym ਅਜੇ ਖੁੱਲ੍ਹਿਆ ਨਹੀਂ ਸੀ। ਮੈਂ ਚੱਲ ਥੋੜ੍ਹੀ ਜਿਹੀ ਦੌੜ ਲਗਾ ਲਈਏ, ਗਰਮ ਹੋ ਜਾਵਾਂਗੇ। ਗਰਮੈਸ਼ ਜਿਹੀ ਤਾਂ ਆ ਗਈ, ਪਰ ਸਾਹ ਬਹੁਤ ਜ਼ਿਆਦਾ ਚੜ੍ਹ ਗਿਆ। ਇੱਥੋਂ ਮੈਨੂੰ ਲੱਗਦਾ ਹੈਗਾ ਵੀ ਰੋਜ਼ਾਨਾ ਥੋੜ੍ਹੀ ਥੋੜ੍ਹੀ ਰਨਿੰਗ ਵੀ ਕਰਨੀ ਚਾਹੀਦੀ ਹੈ, ਫਿਰ ਆਹ ਸਾਹ ਨਹੀਂ ਇੱਦਾਂ ਫੁੱਲਦਾ ਹੈਗਾ। ਬਾਕੀ ਪੇਟ ਵੀ ਭਰਿਆ ਸੀਗਾ, ਉਹਦਾ ਕਰਕੇ ਵੀ ਹੋ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਸੋਚਿਆ ਵੀ ਰਨਿੰਗ ਡੇਲੀ ਕਰਿਆ ਕਰਾਂਗੇ। Zym 'ਚ ਤਾਂ ਚਲੋ ਆਪਾਂ ਜਾਂਦੇ ਹਾਂ ਅਤੇ ਥੋੜ੍ਹੀ ਸਾਈਕਲਿੰਗ ਕਰਕੇ ਜ਼ੋਰ ਲਗਾ ਲੈਂਦੇ ਹਾਂ, ਪਰ ਅਸਲ ਕਸਰਤ ਤਾਂ ਰਨਿੰਗ ਕਰਕੇ ਹੀ ਆ, ਡੰਡ ਡੁੰਡ ਲਗਾ ਕੇ। ਹੁਣ ਇੱਦਾਂ ਹੀ ਕਰਿਆ ਕਰਾਂਗੇ। ਚਲੋ ਹੁਣ ਆਪਣੀ zym ਖੁੱਲ੍ਹ ਗਈ, ਹੁਣ ਆਪਾਂ ਕਰਦੇ ਹਾਂ ਐਕਸਰਸਾਈਜ਼, ਫਿਰ ਬਾਕੀ ਦਾ ਰੂਟੀਨ ਤੁਹਾਨੂੰ ਦੱਸਾਂਗੇ ਕੀ ਕਰਨਾ। ਹਾਂਜੀ, ਹੁਣ ਮੈਂ ਆ ਗਿਆ ਸੀ ਘਰ ਅਤੇ ਸੁਬਾਹ ਦੇ ਵੱਜ ਗਏ ਸਾਢੇ ਛੇ ਅਤੇ ਇੱਕ ਜਣਾ ਹੁਣ ਨਹਾਉਣ ਲੱਗ ਗਿਆ, ਕਿਉਂਕਿ ਚਾਚਾ ਜੀ ਕੇ ਪਾਠ ਪ੍ਰਕਾਸ਼ ਹੋਣਾ, ਵਿਆਹ ਸ਼ੁਰੂ ਹੋਣਾ ਬਸ ਹੁਣ ਥੋੜ੍ਹੇ ਦਿਨਾਂ ਤੱਕ। ਅਤੇ ਆ ਕੇ ਮੈਂ ਥੋੜ੍ਹੀ ਚਾਹ ਲਈ ਸੀ, ਦੁੱਧ ਪੱਤੀ ਜੀ, ਅਤੇ ਉੱਧਰੋਂ ਹੁਣ ਸਾਹਿਬ ਸਿੰਘ ਜੀ ਵੀ ਉੱਠ ਖੜ੍ਹੇ। ਹਾਂ ਹਾਂਜੀ, ਕੀ ਗੱਲ ਆ, ਤੜਕੇ ਤੜਕੇ ਰੋਣੇ? ਨੋ ਸੁਸਤੂ, ਹੈਲੋ ਸੁਸਤੀ, ਉਹ ਸੁਸਤੀ ਸੁਸਤੀ ਤੈਨੂੰ ਤਾਂ ਮੈਂ ਹੁਣੇ ਹੱਥ ਲਿਆ ਦੇਣੇ ਕਾੜੀ ਜਾ ਕੇ, ਤੈਨੂੰ ਮੈਂ ਹੁਣੇ ਹੱਥ ਲਿਆ ਦੇਣੇ ਡਾਡਾ ਨੇ। ਇਹ ਤੇ ਰੌਣਕ ਹੈ, ਵੇਖ ਲਓ ਬੱਚਾ ਤੇ ਬਚਪਨ ਹੈ। ਇੱਕ ਮਿੰਟ 'ਚ ਰੋ ਰਿਹਾ ਸੀ, ਸਕਿੰਟਾਂ ਦੇ ਹਿਸਾਬ ਨਾਲ ਹੱਸਣ ਲੱਗ ਜਾਂਦਾ। ਇਹ ਆ ਲਾਈਫ ਅਸਲੀ ਦੋਸਤੋ, ਸਾਨੂੰ ਵੀ ਇਦਾਂ ਹੀ ਜਿਉਣੀ ਚਾਹੀਦੀ ਐਵੇਂ ਮਰੂ ਮਰੂ ਹਰ ਵੇਲੇ, ਹੈ ਨਾ? ਆ ਜਾਓ ਉੱਠੀਏ ਹੁਣ, ਬਰੱਸ਼ ਕਰ ਲਾ, ਬਰੱਸ਼ ਕਰਨਾ, ਬਰੱਸ਼ ਕਰਨਾ ਸਾਹਿਬ, ਕੀ ਕਰਨਾ ਪਹਿਲਾਂ ਉੱਠ ਕੇ? ਬਰੱਸ਼ ਬਰੱਸ਼। ਚਲੋ ਬਾਬਾ ਜੀ ਆਊਗਾ ਅੱਜ ਆਪਣੇ, ਬਾਬਾ ਜੀ ਆਉਣਗੇ ਅੱਜ ਆਪਣੇ ਘਰੇ, ਠੀਕ ਹੈ? ਚਲੋ ਉੱਠੀਏ, ਚਲੋ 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 ਉੱਠੀਏ, ਚਲੋ ਬਾਈ।
ਇੱਦਾਂ ਹੀ ਮਾਰਨਿੰਗ ਸ਼ੁਰੂ ਹੁੰਦੀ ਹੈ ਸਾਡੀ ਦੋਸਤੋ। ਹੋਰ ਬੜੀਆਂ ਟੈਨਸ਼ਨਾਂ ਨੇ, ਪਰ ਕੁਛ ਇਹ ਵੀ ਨੇ ਨਿੱਕੇ ਨਿੱਕੇ ਹਾਸੇ ਸਾਡੇ ਜਿਹੜੇ ਅਸੀਂ ਆਪ ਹੀ ਪੈਦਾ ਕਰਦੇ ਹਾਂ। ਟੈਡੀ ਨੇ ਚੱਕ, ਟੈਡੀ ਨੇ ਢਾਹ ਲਿਆ। ਉਹ ਕਹਿੰਦਾ ਸਾਹਿਬ ਉੱਠਦਾ ਨਹੀਂ, ਮੈਂ ਕੁਸ਼ਤੀ ਕਰਨੀ ਆ ਉਹਦੇ ਨਾਲ। ਕਰ ਲਈ ਕਰ ਲਈ, ਢਾਹ ਲਿਆ ਢਾਹ ਲਿਆ ਟੈਡੀ ਨੇ ਸਾਹਿਬ ਨੂੰ। ਓਏ ਉਹ ਤਾਂ ਨੀਨੀ ਕਰਦਾ ਪੁੱਤ, ਆ ਵੀ ਨੀਨੀ ਕਰਦਾ ਤੇਰੇ ਨਾਲ। ਹੂੰ ਨੀਨੀ ਕਰ ਲਾ ਉਹਦੇ ਨਾਲ, ਦੱਸ। ਚੱਲ ਨਾ ਕਰ ਫਿਰ, ਉੱਠ ਫਿਰ ਖੜਾ ਹੋ। ਕਿਉਂ ਮਾਰਦਾ ਉਹਨੂੰ ਚਲਾ ਚਲਾ ਗਾੜੀ ਜਾ ਕੇ। ਕੀ ਹੋ ਗਿਆ, ਗੁੱਸਾ ਆ ਗਿਆ ਤੈਨੂੰ ਇਹਦੇ ਤੇ? ਤੈਨੂੰ ਗੁੱਸਾ ਆ ਗਿਆ ਸੀ ਇਹਦੇ ਤੇ?
ਉਹਦਾ।
ਹੋ ਗਿਆ ਹੋ ਗਿਆ ਹੋ ਗਿਆ। ਹਾਂਜੀ, ਆਪਾਂ ਕਰ ਲਈ ਤਿਆਰੀ, ਨਹਾ ਕੇ ਕੁੜਤਾ ਪਜਾਮਾ ਪਾ ਲਿਆ ਤੇ ਸਾਫਾ ਹੀ ਬੰਨ੍ਹ ਲਿਆ ਤੇ ਹੁਣ ਜਾਣਾ ਹੈਗਾ ਆਪਾਂ ਚਾਚਾ ਜੀ ਕੇ ਘਰੇ ਤੇ ਬਾਬਾ ਜੀ ਲੈ ਕੇ ਆਵਾਂਗੇ ਪ੍ਰਕਾਸ਼ ਕਰਾ ਕੇ, ਫਿਰ ਹੋਰ ਕੰਮ ਧੰਦੇ ਕਰਾਂਗੇ ਆਪਦੇ ਆ ਕੇ। ਸਾਹਿਬ ਸਿੰਘ ਵਰਗੇ ਚਲੇ ਗਏ ਤਿਆਰ ਹੋ ਕੇ ਮੈਥੋਂ ਪਹਿਲਾਂ, ਮੈਨੂੰ ਥੋੜ੍ਹਾ ਜਿਹਾ Time ਲੱਗ ਗਿਆ, ਉਹ ਪਹਿਲਾਂ ਤਿਆਰ ਹੋ ਗਏ ਸੀਗੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ, ਮਿਲਦੇ ਹਾਂ ਉੱਥੇ, ਕਰਾਉਣੇ ਆ ਦਰਸ਼ਨ ਤੁਹਾਨੂੰ ਬਾਬਾ ਜੀ ਦੇ। ਲਓ ਜੀ, ਪਾਲਕੀ ਸਾਹਿਬ ਦੀ ਪੂਰੀ ਤਿਆਰੀ ਹੋ ਗਈ ਹੈ। ਕੁਛ ਤਿਆਰੀ ਰਾਤ ਕਰਤੀ ਸੀ, ਬਾਕੀ ਸਾਰਾ ਸਮਾਨ ਰੱਖਤਾ, ਜੋਤ ਧੂਪ ਦਾ ਕੋਮ ਲਾ ਦਿੱਤਾ। ਹੁਣ ਮਹਾਰਾਜ ਨੂੰ ਲੈ ਕੇ ਆਵਾਂਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੋਈ ਗਾਂ ਹੁੰਦਾ ਨਾ ਕਰਨ ਦੱਸ ਆਨੇ ਬੋਲੇ ਨਾ ਤੂੰ ਔਖਾ ਹੋਏ ਤਾਂ ਕਰਾਈ ਜਾਵਾਂ।
ਓਏ ਬੋਕਰ ਮਾਰੀ ਵੀ ਯਾਰ, ਇੱਧਰ ਜਾਣਾ।
ਧਰ ਜੀਅਰੇ ਇਕ ਟੇਕ ਤੂੰ ਲਾਹੇ ਬਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।